ਧੂਰੀ ਨਗਰ ਕੌਂਸਲ ਦੇ ਸਫਾਈ ਸੇਵਕਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧੂਰੀ ਨਗਰ ਕੌਂਸਲ ਦਫ਼ਤਰ ਅੱਗੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਉਹਨਾਂ ਸਰਕਾਰ ਨੂੰ ਕੋਸਦਿਆਂ ਕਿਹਾ ਕਿ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਜਲਦੀ ਪੱਕਾ ਕੀਤਾ ਜਾਵੇਗਾ, ਪਰ ਸਰਕਾਰ ਨੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਕੋਈ ਨਹੀਂ, ਇਹ ਸਰਕਾਰ ਬਣੀ ਹੈ, ਚਲੋ ਸਵਾਗਤ ਹੈ ਸਰਕਾਰ ਦਾ, welcome ਹੈ। ਮੈਂ ਕਹਿੰਦਾ ਸੀ ਜਿਵੇਂ ਇਹ ਇੱਕ ਮੁੱਦਾ ਰਿਹਾ ਹੈਗਾ, ਇਸ ਏਜੰਡਾ ਰਿਹਾ ਵੀ ਇਹ ਸਰਕਾਰ ਬਦਲਾਵ ਚਾਹੁੰਦੀ ਹੈ, ਤੇ ਹੋਣਾ ਵੀ ਚਾਹੀਦਾ ਬਦਲਾਵ, ਅਸੀਂ ਬਦਲਾਵ ਦੇ ਹੱਕ 'ਚ ਹੈ। ਪਰ ਸ਼ਰਤ ਇਹ ਹੈ, ਇਹ ਬੰਦੇ ਸਾਡੇ ਪਿੱਛੇ ਮੁਲਾਜ਼ਮ ਖੜੇ ਨੇ, ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ। ਸਾਡੇ ਤਾਂ ਬੇਨਤੀ ਹੈ, ਗੁਜ਼ਾਰਿਸ਼ ਹੈ ਮੌਕੇ ਦੀ ਸਰਕਾਰ ਨੂੰ, ਵਰਤਮਾਨ ਦੀ ਸਰਕਾਰ ਨੂੰ ਸਾਡਾ ਗੁਜ਼ਾਰਿਸ਼ ਹੈ ਪੂਰੀ ਯੂਨੀਅਨ ਵੱਲੋਂ, ਇਹਨਾਂ ਦਾ ਪਲੀਜ਼ ਕੰਮ ਕੀਤਾ ਜਾਵੇ। ਹੋਰ ਸਾਡੀ ਕੋਈ ਸਾਨੂੰ ਕੋਈ ਐਡੀ ਮੰਗ ਨਹੀਂ, ਸਿਰਫ ਇੱਕ ਕੀ ਹੈ, ਇੱਕ ਕੰਟਰੈਕਟ ਤੇ ਹੀ ਕਰਨਾ ਬੰਦਿਆਂ ਨੂੰ। ਸਾਡੇ ਗੁਜ਼ਾਰਿਸ਼ ਹੈ, ਸਾਡੀ ਬੇਨਤੀ ਲਾ ਲਓ, ਸਾਡੀ ਰਿਕੁਐਸਟ ਲਾ ਲਓ। ਅਸੀਂ ਕਿਉਂਕਿ ਪਤਾ ਕਿ ਅਸੀਂ ਪਹਿਲਾਂ ਓਂਕਾਰ ਜੀ ਸੀ, ਓਂਕਾਰ ਜੀ ਅਸੀਂ ਮੂੰਹ ਜ਼ਬਾਨੀ ਵੀ ਕਿੰਨੀ ਵਾਰ ਦੇ, ਉਹ ਇਸ ਤੋਂ ਇਲਾਵਾ ਰਿਟਨ ਦੇ ਵਿੱਚ ਵੀ ਬਹੁਤ ਵਾਰੀ ਦਿੱਤਾ। ਸਾਡੀ ਗੁਜ਼ਾਰਿਸ਼ ਹੈ ਭਗਵੰਤ ਮਾਨ ਸਰਕਾਰ ਨੂੰ ਔਰ ਇਸ ਆਪ ਸਰਕਾਰ ਨੂੰ, ਇਨ ਬੰਦਿਆਂ ਦਾ ਕੰਮ ਕੀਤਾ ਜਾ। ਅੱਠ ਅੱਠ ਦਸ ਹਜ਼ਾਰ ਗੁਜ਼ਾਰਾ 'ਚ ਨਹੀਂ ਹੁੰਦਾ ਜੀ, ਅੱਠ ਅੱਠ ਦਸ ਹਜ਼ਾਰ 'ਚ ਇਹਨਾਂ ਬੰਦਿਆਂ ਦਾ ਗੁਜ਼ਾਰਾ ਨਹੀਂ ਹੁੰਦਾ। ਜਾਂ ਫਿਰ ਇਹਨਾਂ ਤਨਖਾਹ ਫਿਕਸ ਕਰ ਦਿਓ, ਘੱਟੋ ਘੱਟ ਵੀਹ ਹਜ਼ਾਰ ਕਰ ਦਿਓ। ਦੇਖੋ ਹੁਣ ਗੱਲ ਸੁਣੋ, ਸਰਕਾਰਾਂ ਕਿੰਨਾ ਕਹਿ ਤਾਂ ਦਿੰਦੇ ਆ ਵੀ ਬਦਲਾਵ ਚਾਹੀਦਾ, ਬਦਲਾਵ ਕਿੱਥੋਂ ਆਊਗਾ? ਸਹਿ ਆਪਣਾ ਪੂਰੇ ਸ਼ਹਿਰ ਦੀ ਸਫਾਈ ਕਰਦੇ ਨੇ। ਮੈਂ ਕਹਿੰਦਾ ਦੋ ਦਿਨ ਆਪਣਾ ਸ਼ਹਿਰ ਦੀ ਸਫਾਈ ਨਾ ਹੋਵੇ, ਗੰਦ ਮੱਚ ਜੂਗਾ, ਬਿਮਾਰੀਆਂ ਫੈਲਣਗੀਆਂ, ਕੀ ਫਾਇਦਾ? ਹਾਲ ਦੇਖੋ ਇਹਨਾਂ ਲੋਕਾਂ ਨੇ ਕਰੋਨਾ ਦੇ ਵਿੱਚ ਕਿੰਨੀਆਂ ਕੁਰਬਾਨੀ ਦਿੱਤੀਆਂ ਨੇ, ਅੱਛਾ ਲੋਕਡਾਊਨ ਦੇ ਵਿੱਚ ਕੁਰਬਾਨੀ ਦਿੱਤੀ ਨੇ। ਮੈਂ ਤਾਂ ਹੈਰਾਨ ਹੈ ਵੀ ਇਹ ਸਰਕਾਰਾਂ ਇਹ ਸਰਕਾਰਾਂ ਗੌਰ ਨਹੀਂ ਕਰਦੀ। ਲੋਕ ਆਪਣੀ ਜਾਨ ਹਥੇਲੀ ਤੇ ਰੱਖ ਕੇ, ਦੋ ਮਿੰਟ ਜੀ, ਆਪਣੀ ਜਾਨ ਹਥੇਲੀ ਤੇ ਰੱਖ ਕੇ, ਆਪਣੀ ਜਾਨ ਰੱਖ ਲੈਂਦੇ ਹਥੇਲੀ 'ਚ, ਫੇਰ ਦੂਸਰੇ ਲਾਈਫ ਬਚਾਉਂਦੇ ਨੇ, ਬਚਾਉਂਦੇ ਕਿ ਨਹੀਂ ਫਿਰ? ਲੇਕਿਨ ਇਹਨਾਂ ਦੇ ਮੁੱਲ ਵੀ ਪਾਉਣਾ ਚਾਹੀਦਾ ਇਹਨਾਂ ਦੀ ਮਿਹਨਤਾਂ ਦਾ, ਸੰਘਰਸ਼ਾਂ ਦਾ। ਹਾਲਾਂਕਿ ਸਾਡੀ ਮੰਗ ਹੀ ਸਿਰਫ ਕੁਛ ਨਹੀਂ।
ਗੁਜ਼ਾਰਿਸ਼ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ। ਸਾਨੂੰ ਇੰਨੇ ਇੰਨੇ ਸਾਲ ਹੋ ਗਏ ਜੀ, ਹਜੇ ਤੱਕ ਸਾਨੂੰ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਵੀ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ ਜੀ, ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਨੇ। ਇੰਨੇ ਇੰਨੇ ਸਾਲ ਹੋ ਗਏ ਅਸੀਂ ਜੀ ਇੱਥੇ ਗਰੀਬੀ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਬੱਚਿਆਂ ਦਾ। ਦਸ ਹਜ਼ਾਰ 'ਚ ਬਣਦਾ ਕੀ ਹੈ? ਕੁਛ ਨਹੀਂ ਬਣਦਾ ਦਸ ਹਜ਼ਾਰ 'ਚ। ਅਸੀਂ ਇਹੀ ਗੁਜ਼ਾਰਿਸ਼ ਹੈ ਸਰਕਾਰ ਵੱਲੋਂ ਵੀ ਸਾਨੂੰ ਵੀ ਜਲਦ ਤੋਂ ਜਲਦ ਪੱਕਾ ਕੀਤਾ ਸੀ। ਸੀਐਮ ਸਿਟੀ ਹੈ ਜੀ ਇਹ, ਇੱਥੇ ਸ- ਸੁਣਵਾਈ ਹੋਣੀ ਚਾਹੀਦੀ ਹੈ ਸਾਡੀ। ਦੇਖੋ, ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਤੋਂ।
ਤਾਂ ਅਸੀਂ ਇਸ ਕਰਕੇ ਲਾਇਆ ਜੀ, ਅਸੀਂ ਬਹੁਤ ਮੰਗ ਪੱਤਰ ਦੇ ਤੇ ਭਗਵੰਤ ਮਾਨ ਸਰਕਾਰ ਨੂੰ ਕਿ ਸਾਡੀ ਦੇਖੋ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਦਸ ਦਸ ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ, ਬੱਚਿਆਂ ਨੂੰ ਪੜ੍ਹਾਉਣ ਜਾਂ ਆਪਦਾ ਘਰ ਦਾ ਖਰਚਾ ਚਲਾਉਣ।
ਮਹਿੰਗਾਈ ਇੰਨੀ ਹੋਈ ਹੈ ਸਿਰ ਦੇ ਉੱਪਰ ਦੀ, ਸਰਕਾਰ ਨੂੰ ਪਤਾ ਹੀ ਹੈਗਾ, ਠੀਕ ਹੈ। ਇਹਨਾਂ ਦੀ ਵਿਚਾਰਿਆਂ ਦਾ, ਗਰੀਬਾਂ ਦਾ, ਇਹਨਾਂ ਦਾ ਦਸ ਦਸ ਹਜ਼ਾਰ ਚ ਕੰਮ ਕਰਦੇ ਆ ਰਹੇ ਨੇ ਦਸ ਸਾਲ ਤੋਂ, ਠੀਕ ਹੈ। ਇਹਨਾਂ ਨੂੰ ਕਨੈਕਟ ਤੇ ਕੀਤਾ ਜਾਵੇ। ਅਗਰ ਜੇ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਅਸੀਂ ਫਿਰ ਆਪਣਾ ਸਾਰਾ ਚੌਂਕ, ਬੱਸ ਅੱਡਾ, ਸਾਰਾ ਅਸੀਂ ਚੌਂਕਾਂ 'ਚ ਧਰਨੇ ਲਾਵਾਂਗੇ। ਸਾਡੇ ਨਾਲ ਪੰਜਾਬ ਉਰੇ ਸਾਰਾ ਉੱਤਰ ਕੇ ਆਊਗਾ। ਅਸੀਂ ਬੇਨਤੀ ਹੁਣ ਵੀ ਸਰਕਾਰ ਨੂੰ ਇਹੀ ਕਰ ਰਹੇ ਹਾਂ ਕਿ ਇਹ ਬੰਦਿਆਂ ਦਾ ਕੰਮ ਜਲਦੀ ਤੋਂ ਜਲਦੀ ਕਰਨ, ਨਹੀਂ ਅਸੀਂ ਪੂਰਾ ਜਾਮ ਲਾਵਾਂਗੇ ਚੌਂਕਾਂ 'ਚ। ਇਹਨਾਂ ਦਾ ਵਿਚਾਰਿਆਂ ਦਾ, ਗਰੀਬਾਂ ਦਾ ਕੰਮ ਕਰਨ, ਜਿਹੜੇ ਕੱਚੇ ਬੰਦੇ ਕੰਮ ਕਰਦੇ ਆ ਰਹੇ ਨੇ ਠੇਕੇਦਾਰੀ ਸਿਸਟਮ 'ਚ, ਇਹਨਾਂ ਦਾ ਕੰਮ ਕਰਨ, ਅਸੀਂ ਧਰਨਾ ਚੱਕ ਦਾਂਗੇ। ਪਰ ਸੀਐਮਸੀਟੀ ਹੈ ਇਹ, ਸਰਕਾਰ ਨੂੰ ਸੋਚਣਾ ਚਾਹੀਦਾ ਕਿ ਵੀ ਸਭ ਤੋਂ ਪਹਿਲਾਂ ਸੀਐਮਸੀਟੀ 'ਚ ਬੰਦੇ ਪੱਕੇ ਹੋਣੇ ਚਾਹੀਦੇ।